ਆ ਡੀਜ਼ਲ ਦਾ ਰੰਗ ਚੈੱਕ ਕਰੋ, ਇਹ ਜਿਹਾ ਡੀਜ਼ਲ ਪੈਂਦਾ ਅੱਜ ਕੱਲ੍ਹ ਗੱਡੀਆਂ 'ਚ। ਉਹਦਾ ਪਾਣੀ ਲੱਗਦਾ
ਡੀਜ਼ਲ।
ਰੰਗ ਹੀ ਬਹੁਤ ਚਪੇ ਰੱਖਿਆ ਹੈ। ਲੈ ਵੀ ਕੁੰਡਾ ਖੋਲਦੇ ਹੁਣ ਇਹਦਾ। ਆਹ ਕੋਕੇ ਜੇ ਵੀ ਖੋਲ ਲਏ, ਦੋ ਲੱਗੇ ਹੋਏ ਸੀ ਕੁੰਡਾ ਵੀ। ਲੈ ਵੀ ਹੁਣ ਕੁਆਲਿਟੀ ਚੈੱਕ ਕਰੋ, ਆਉਂਦੀ ਪੂਰੀ?
ਹਾਂ ਹਾਂ, ਐਸ ਲਾਵਾਂ ਕਰਕੇ ਇਹਦੇ।
ਬਸ ਠੀਕ ਹੈ।
ਇਹ ਕਲਰ ਕੀ ਚੱਡੀ ਪੈਣੀ ਹੈ।
ਲੈ ਵੀ ਮਿੱਤਰੋ, ਸਵਾਗਤ ਹੈ ਅੱਜ ਨਵੀਂ Video ਦੇ ਵਿੱਚ। ਵੋਟਾਂ ਵਾਲੇ ਘਰੋਂ ਅੱਜ Jeep ਆਪਣੀ ਆ ਚੁੱਕੀ ਹੈ, ਰੰਗ ਨਾਲ ਭਰੀ ਹੋਈ। ਉਹ ਫਿਰ ਗੇਟ ਫੜ, ਗੇਟ ਕਰਤਾ ਸੀ ਕੰਮ, ਬਸ ਐਸੀ ਲਾ ਲਾ। ਮੈਂ ਵੋਟਾਂ ਵਾਲੇ ਘਰੋਂ Jeep ਆ ਚੁੱਕੀ ਹੈਗੀ। ਹਾਲਤ ਦੇਖੋ, ਚੈੱਕ ਕਰ ਸਕਦੇ ਹੋ।
ਨਿੱਕਾ ਜਿਹਾ ਰਹੇਗਾ।
ਤੇ ਅੱਜ ਆਪਾਂ ਇਹਨੂੰ ਧਵਾਉਣੇ ਹੈਗੇ ਗੱਡੀ ਨੂੰ, ਧਵਾ ਕੇ ਤੇ ਆਪਾਂ ਕਰਦੇ ਆਂਗੇ ਤਿਆਰੀ ਅਨੰਦਪੁਰ ਸਾਹਿਬ ਜਾਣ ਦੀ। ਆਹ ਚੈੱਕ ਕਰੋ ਵੀ ਨਿੱਕੇ ਸ਼ੁਰਲੀ ਤੋਂ ਛੱਤ ਲਹਾਈ ਸੀ ਤੇ ਸ਼ੁਰਲੀ ਤੋਂ ਲਵਾ ਰਹੇ ਹਾਂ ਆਪਾਂ। ਖੜ ਜਾ ਤੁਹਾਨੂੰ।
Amazing!
ਲੈ ਵੀ ਛੱਤ ਆਪਾਂ ਦਿੱਤੀ ਹੈਗੀ ਲਾ, ਤੇ ਹੁਣ ਆਪਾਂ ਚੱਲਦੇ ਹਾਂ ਸਰਵਿਸ ਸਟੇਸ਼ਨ ਦੇ ਧਵਾਉਣ ਨੂੰ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਇੱਕ ਚੀਜ਼, ਸਪੈਸ਼ਲ ਚੀਜ਼ ਲਾ ਕੇ ਦਿਖਾਵਾਂਗੇ ਇਹਦੇ ਤੇ, ਬਹੁਤ ਸੋਹਣੀ ਚੀਜ਼। ਤੇ ਫਿਰ ਅੱਜ ਆਪਾਂ ਧਵਾ ਕੇ ਸਾਰੀ ਗੱਡੀ ਕਰਕੇ ਤਿਆਰ, ਝੰਡੇ ਝੁੰਡੇ ਲਾ ਕੇ ਫਿਰ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਦੀ ਤਿਆਰੀ ਕਰ ਰਹੇ ਹਾਂਗੇ ਆਪਾਂ। ਬਾਕੀ ਦਾ ਆਪਾਂ ਦਿਖਾਉਣੇ ਆ ਸਾਰਾ ਮਾਹੌਲ ਰਾਹ 'ਚ ਜਾਂਦੇ ਹੋਏ ਵੀ ਕਿੰਨੀ ਕੁ ਸੰਗਤ ਆਈ ਹੈ ਤੇ ਕਿੰਨੀ ਕੁ ਭੀੜ ਹੈਗੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਤੇ ਹੁਣ ਨੱਟ ਲਿਆ ਮੈਂ
ਐ ਸੀ ਲੱਗਦਾ ਨਾ ਇਹ।
ਹੈ,
ਇਹ ਐ ਸੀ ਲੱਗਦਾ ਨਾ ਕੀਤਾ ਹੋਇਆ ਜਗਾੜੇ।
ਇਹ ਗੂੰਦ ਨਾਲ ਚ ਪਿਆ ਹੋਇਆ ਸੀਗਾ, ਲਵਾ ਲਾਂਗੇ, ਗੂੰਦ ਲਵਾ ਲਾਂਗੇ ਉਹ ਤੋਂ। ਲੈ ਵੀ ਹੁਣ ਕੱਸਦੇ ਆਪਾਂ ਨਟ ਇਹਦੇ ਸਾਰੇ, ਜਿਹੜੇ ਪਿਛਲੀ Video ਦੇ ਵਿੱਚ ਆਪਾਂ ਖੋਲੇ ਸੀਗੇ ਤੇ ਲੰਡੀ ਕਰੀ ਸੀ Jeep ਆਪਾਂ। ਤੇ ਹੁਣ ਆਪਾਂ ਆਏ ਆ ਵੀ ਚਲੋ ਗੁਰੂ ਘਰ ਜਾਣਾ ਹੈਗਾ, ਤੇ ਪੱਗਾਂ ਪੁੱਗਾਂ ਬੰਨ੍ਹ ਕੇ ਛੱਤ ਲਾ ਕੇ ਫੇਰ ਜਾਵਾਂਗੇ।
ਸੋਨੂੰ ਝੰਡੇ ਵੀ ਲਾਉਣੇ ਆਪਾਂ,
ਝੰਡੇ ਤੇ ਲੱਗਣਗੇ ਇੱਥੇ ਮੂਰੇ ਡੰਡੇ ਨਾਲ,
ਔਰ ਡੰਡੇ ਡੁੰਡੇ ਵੀ ਲੱਭਣੇ ਪੈਣਗੇ, ਕਈ ਸਿਸਟਮ ਲੱਗੂਗਾ।
ਡੰਡੇ ਨਾਲ ਦੇ ਦੇਣਗੇ ਉਹ।
ਉਹ ਤਾਂ ਕੀ ਦੇਣਗੇ, ਉਹਨਾਂ ਵਾਲੇ ਤੇ ਕਾਮਯਾਬ ਨਹੀਂ ਹੁੰਦੇ। ਜਾਂ ਪੈਪ ਪੂਪ ਦੇਖਦੇ ਹਾਂ ਚੱਲ ਮੌਕੇ ਤੇ।
ਬਾਂਸ ਲੱਗਣੇ, ਬਾਂਸ ਵਾਲੇ ਬਰੀਕ ਵਾਲੇ।
ਲੈ ਵੀ ਮੁੰਡੇ ਨੇ ਕਸਤੀ ਸਖਤ ਮਿਹਨਤ ਲਾ ਕੇ ਸਰੀਰ ਬਣਾਇਆ ਕਿ ਛੱਤ ਕਸੀ ਹੈ। ਹੁਣ ਪੀਨੇ ਆਪਾਂ ਚਾਹ ਤੇ ਆ ਜਾ ਸੋਨੂੰ।
ਉਹਦੇ ਕੰਮ ਹੋ ਗਏ ਤਾਂ ਇਹ ਫੋਰਮੈਨ ਸਾਡਾ ਸਾਰਿਆਂ ਨਾਲੋਂ।
ਇਹ ਛੋਟਾ ਬੰਦਾ। ਲੈ ਵੀ ਇੱਕ ਮੁੱਦਾ ਬਹੁਤ ਵੱਡਾ ਬਣਿਆ ਹੋਇਆ ਹੈਗਾ। ਇਹ ਸ਼ੁਰਲੀ ਕਹਿੰਦਾ ਮੈਂ ਨਾਲ ਜਾਣਾ ਤੁਹਾਡੇ। ਕਿੱਥੇ ਜਾਣਾ ਨਾਲ?
ਫਤਿਹਗੜ੍ਹ ਸਾਹਿਬ।
ਘਰੇ। ਘਰੇ ਕਹਿੰਦਾ ਫਤਿਹਗੜ੍ਹ ਸਾਹਿਬ ਕਹਿੰਦਾ ਨਾਲ ਜਾਣਾ, ਪਰ ਘਰ ਦੇ ਜਾਣ ਨਹੀਂ ਦਿੰਦੇ, ਕਹਿੰਦੇ ਵੀ ਗੁੰਮ ਜੂਗਾ, ਛੋਟਾ ਇਹ ਗੁੰਮ ਜੂਗਾ।
ਛੋਟਾ ਗਾ, ਛੋਟਾ ਗਾ ਇਹ ਗਵਾਚ ਜੂਗਾ ਉੱਥੇ ਕਹਿੰਦਾ
ਹੈਂ ਗਵਾਚ ਜਾਣਾ ਨਾ ਤੂੰ? ਇਹ ਕਹਿੰਦਾ ਵੀ ਮੇਰੇ ਡੈਡੀ ਨੂੰ ਪੁੱਛ ਲੈ ਫਿਰ ਤਾਂ ਮੈਂ ਵਗ ਜੂਗਾ, ਨਹੀਂ ਮੈਂ ਜਾਂਦਾ ਨਹੀਂ। ਇਹ ਮਸਲਾ ਹੋ ਰਿਹਾ ਹੁਣ ਇਹਦਾ, ਦੇਖਦੇ ਹਾਂ ਇਹ ਕੀ ਕਹਿੰਦਾ ਇਹਦਾ ਡੈਡੀ।
ਨਿੱਕਾ।
ਬੈਕ ਕੱਢ। ਲੈ ਵੀ ਹੁਣ ਆਪਾਂ ਚੱਲਦੇ ਸਰਵਿਸ ਸਟੇਸ਼ਨ ਤੇ ਗੱਡੀ ਨੂੰ ਧਵਾਉਣ, ਫਿਰ ਆਪਾਂ ਲਵਾਉਣੇ ਆ ਇਹਦੇ ਤੇ ਝੰਡੇ ਤੇ ਨਾਲੇ ਸਟicker।
ਉਹ ਮੋਟਰਸਾਈਕਲ ਤੇ ਨਾਲੇ Jeep ਲੈ ਆਉਂਦੇ।
ਬਸ ਬਸ ਬਹੁਤ ਕਰਦੇ ਬੰਦ। ਲੈ ਵੀ ਹੁਣ ਗੱਡੀ ਦੀ ਹਾਲਤ ਦੇਖ ਸਕਦੇ ਹਾਂ ਤੇ ਧੋਣ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਕਿੰਨੀ ਚਮਕਦੀ ਹੈ। ਇਹ ਕਾਰਾਗਿਰੀ ਆਪਣੀ ਸ਼ੁਰਲੀ ਕਰੂਗੀ। ਇਹ ਬੰਦੇ ਨੇ ਗੱਡੀ ਧੋਣੀ ਹੈਗੀ ਸਾਰੀ, ਦੇਖਦੇ ਆ ਹੁਣ ਕਿੰਨਾ ਕੁ ਜ਼ੋਰ ਲਾਉਂਦਾ ਇਹ। ਲੈ ਵੀ ਮੰਡ ਜਾ ਹੁਣ। ਸੋਨੂੰ ਕੀ ਲੈ ਕੇ ਆਇਆ?
ਡੀਜ਼ਲ।
ਇਹ ਡੀਜ਼ਲ ਹੈ, ਦਿਖਾਈ ਆ ਡੀਜ਼ਲ ਦਾ ਰੰਗ ਚੈੱਕ ਕਰੋ। ਇਹ ਜਿਹਾ ਡੀਜ਼ਲ ਪੈਂਦਾ ਅੱਜ ਕੱਲ੍ਹ ਗੱਡੀਆਂ 'ਚ, ਉਹਦਾ ਪਾਣੀ ਲੱਗਦਾ।
ਡੀਜ਼ਲ।
ਇਹ ਡੀਜ਼ਲ ਹੈ, ਤਾਂਹੀਓ ਗੱਡੀਆਂ ਘੱਟ ਚੱਲਦੀਆਂ।
ਭਾਈ ਐਵਰੇਜ ਘੱਟ ਗੱਡੀਆਂ ਦੀ।
ਲੈ ਵੀ ਖੰਡਿਆ ਤੇ ਮੁੰਡੇ ਨੇ ਮੈਟ ਮੂਟ ਜੇ ਤਾਂ ਹਾਂ ਕੀ ਕਰੀ ਜਾਂਦਾ, ਪੋਚੇ ਲਾਈ ਜਾਂਦਾ।
ਰੰਗ ਲੱਗ ਰਿਹਾ ਸੀ।
ਲੈ ਜੂਗਾ ਕਿ ਨਾ
ਪਤਾ ਨਹੀਂ ਜੀ।
ਪਤਾ ਨਹੀਂ, ਪਤਾ ਨਹੀਂ।
ਲੈ ਸਕਦਾ।
ਰੰਗ ਹੀ ਬਹੁਤ ਚਪੇ ਰੱਖਿਆ ਹੈ। ਰੰਗ ਦੇ ਵਿੱਚ ਰੰਗ ਮੈਚ ਹੋ ਗਿਆ, ਵਿੱਚ ਵੜ ਗਿਆ ਨਾ ਰੰਗ, ਐਂ ਲੱਗਦਾ। ਚਮਕਾ ਦੇ ਪੂਰੀ, ਡੀਜ਼ਲ ਲਿਆਂਦਾ ਤੈਨੂੰ। ਆ ਵੀ ਜੰਮਿਆ ਪਿਆ ਯਾਰ।
ਲੈ ਵੀ ਸੋਨੂ ਨੇ ਸਾਰੇ ਲਿਫਾਫੇ ਪੱਟ ਤੇ, ਕਿਉਂਕਿ ਸੀਟਾਂ ਸਾਰੀਆਂ ਧੋਣੀਆਂ ਪੈਣਗੀਆਂ।
ਉਹ ਜੱਟ ਫਿਰ ਸੀ ਨਾ।
ਮਾਰਦੇ ਸਾਰੀ ਚੰਗੀ ਤਰ੍ਹਾਂ, ਲਾ ਦੇ ਰੰਗ ਰੁੰਗ ਜਾ। ਤੇ ਜੇ ਅੱਜ ਅੱਜ ਚ ਨਾ ਸੁੱਕੀ ਕੀ ਹੱਲ ਕਰਾਂਗਾ?
ਬੱਕਰਿਆਂ ਨੂੰ ਢਾਲਾਂਗੇ ਆਪਾਂ ਨੂੰ।
ਕੱਲ੍ਹ ਨੂੰ ਤਾਂ ਸੁੱਕ ਜੂਗੀ।
ਕੱਲ ਨੂੰ ਕਿਉਂ ਤੈਨੂੰ ਬੰਨ ਲਾਂਗੇ ਜੇ ਅੱਜ ਨਾ ਸੁੱਕੀ। ਇਹ ਤੇਰੇ ਕਹਿਣ ਤੇ ਸੀਟਾਂ ਗਿੱਲੀਆਂ ਕਰੀਆਂ ਸੀ। ਇਹ ਕਹਿੰਦਾ ਸੀਟਾਂ ਤੇ ਪਾਣੀ ਮਾਰ ਲਓ, ਕਹਿੰਦਾ ਅੱਜ ਅੱਜ ਚ ਸੁੱਕ ਜੂਗੀ।
ਸੀਟਾਂ ਅੱਜ ਸੁੱਕਣਗੀਆਂ।
ਮੌਸਮ ਹੈਗਾ ਮੀਂਹ ਵਾਲਾ, ਬਾਕੀ ਦੇਖਦੇ ਹਾਂ ਚਲੋ ਕੀ ਬਣਦਾ।
ਬਾਕੀ ਰੱਬ
ਦੋ ਨਟ ਸੀਗੇ,
ਥੱਲੇ ਹੈਗਾ ਤਾਂ ਨਾਟਕ ਨਹੀਂ ਕੋਈ।
ਖੜ ਜਾ 2 ਮਿੰਟ। ਲੈ ਵੀ ਇੱਕ ਵਾਰੀ ਤਾਂ ਮਾਰਤੀ, ਹੁਣ ਮਾਰਦੇ ਆ ਇਹਦੇ ਤੇ ਡੀਜ਼ਲ। ਛੱਤ ਚੈੱਕ ਕਰੋ ਆਪਣੀ, ਵਾਟਰਪ੍ਰੂਫ। ਮਾਰ ਦੇ ਡੀਜ਼ਲ ਡਾਇਲ ਹੁਣ ਇਹਦੇ ਤੇ। ਲੈ ਵੀ ਇੱਥੇ ਆਪਾਂ ਇੰਚੀ ਟੇਪ ਨਾਲ ਮਿਲ ਰਹੇ ਹੈਗੇ। ਇੱਥੇ ਆਪਾਂ ਫੋਟੋ ਲਵਾਉਣਾ ਫੁੱਲ HD, ਕੋਈ ਚਾਰ ਸਾਹਿਬਜ਼ਾਦਿਆਂ ਦੀ ਜਾਂ ਕੋਈ ਹੋਰ ਬਾਬੇ ਦੀ ਫੋਟੋ।
ਕੀ ਬਾਣਾ।
ਤੇ ਹੁਣ ਚੱਲਦੇ ਆਪਾਂ ਦੁਕਾਨ ਤੇ, ਉੱਥੋਂ ਕਢਾਉਣੇ ਆਪਾਂ ਪ੍ਰਿੰਟ ਇਹਦਾ, ਫਿਰ ਤੁਹਾਨੂੰ ਚੈੱਕ ਕਰਾਵਾਂਗੇ ਕਿ ਕਿੰਨੀ ਸੋਹਣੀ ਫੋਟੋ ਲੱਗ ਰਹੀ ਹੈਗੀ। ਫਿਰ ਤੁਹਾਨੂੰ ਚੈੱਕ ਕਰਾਵਾਂਗੇ। ਮਿਲ ਲਿਆ ਸਾਰਾ ਇੱਥੋਂ ਲੈ ਕੇ ਇਹ ਫੁੱਲ ਫਰੇਮ ਫੁੱਲ HD, ਇਹਨੂੰ ਆਪਾਂ ਖੋਲ ਦਾਂਗੇ, ਦੋ ਨਟ ਚਾਰ ਨਟ ਹੀ ਹੈਗੇ। ਉਹ ਤੋਂ ਬਾਅਦ ਚੈੱਕ ਕਰਿਓ ਤੁਸੀਂ। ਚੱਲੀਏ ਦੁਕਾਨ ਤੇ, ਇੰਨੇ ਇਹ ਧੋਂਦਾ ਹੈਗਾ। ਆਪਾਂ ਚੱਲਦੇ ਹਾਂ ਦੁਕਾਨ ਤੇ, ਤੇ ਕੋਈ ਕੱਢਦੇ ਆ ਪ੍ਰਿੰਟ ਇਹਦਾ ਗੱਡੀ ਦਾ, ਪਿੱਛੇ ਫੋਟੋ ਲਾ ਕੇ, ਤੇ ਮੂਹਰੇ ਝੰਡੇ ਵੀ ਪਤਾ ਕਰ ਦਿਆਂਗੇ। ਲੈ ਵੀ ਹੁਣ ਆਪਾਂ ਕੱਢਦੇ ਹਾਂ ਇੱਥੇ ਫੁੱਲ HD print ਵਾਲੀ ਫੋਟੋ, ਤੇ ਫਿਰ ਤੁਹਾਨੂੰ ਕੱਢ ਕੇ ਦਿਖਾਉਣੇ ਹੈਗੇ ਵੀ ਕਿੰਨੀ ਫੁੱਲ HD print ਕੱਢੂਗੀ ਇਹ ਮਸ਼ੀਨ, ਵੀ ਕਿਹੜੀ ਵਧੀਆ ਲੱਗੂਗੀ। ਉਸ ਲੋਟ ਡਾਲੇ ਤੇ ਸਾਰੀ ਲੱਗ ਜੇ, ਤਾਂ ਕਿ ਇਹ ਨਹੀਂ ਲੱਗਣੀ, ਤਾਂ ਖੜਮੀ ਆ ਗਈ। ਦੂਸਰੇ ਲੋਟ ਲਾ, ਜਿਵੇਂ ਹਾਂ ਵਾਲੀ ਹੈ ਨਾ, ਹਾਂ ਵਾਲੀ ਇੱਧਰਲੀ ਨਾਲ ਵਾਲੀ, ਇਹਦੇ ਨਾਲ ਵਾਲੀ ਆਹ ਇਹ ਇਸ ਤਰੀਕੇ ਦੀ ਕੋਈ ਫੋਟੋ ਲੱਗੂਗੀ। ਲੈ ਵੀ ਆਪਾਂ ਫੋਟੋ ਸਿਲੈਕਟ ਕਰੀ ਹੈਗੀ, ਇਹ Jeep ਦੀ ਬੈਕ ਸਾਈਡ ਲਾਵਾਂਗੇ ਤੇ ਬਾਕੀ ਲਾ ਕੇ ਦੇਖਦੇ ਆਂਗੇ ਵੀ ਕਿੱਦਾਂ ਦਾ ਮਤਲਬ ਪ੍ਰਿੰਟ ਆ ਰਿਹਾ ਹੈਗਾ। ਤੇ ਇਹਨੂੰ ਹੁਣ ਕੱਢ ਦਿਆਂਗੇ, 5-7 ਮਿੰਟਾਂ ਤੱਕ ਨਿਕਲ ਜੂ ਫੋਟੋ, ਫਿਰ ਆਪਾਂ Jeep ਉਰੇ ਲਿਆ ਕੇ ਤੇ ਲਵਾਵਾਂਗੇ। ਲੈ ਵੀ ਅਸੀਂ ਚਾਹ ਪਾਣੀ ਪੀ ਕੇ ਘਰੋਂ ਆ ਗਏ ਦੁਬਾਰੇ, ਤੇ ਬੰਦੇ ਨੇ ਗੱਡੀ ਤਿਆਰ ਕਰਤੀ, ਚੈੱਕ ਕਰੋ।
ਟਾਇਰ ਟੂਰ ਚਮਕਾ ਤੇ ਡੀਜ਼ਲ ਮਾਰੀ ਜਾਂਦਾ। ਕਿਆ ਬਾਤਾਂ ਨੇ। ਫੋਟੋ ਬਣਨੀ ਆਪਾਂ ਦੇ ਆਏ ਸੀਗੇ, ਹੁਣ ਆਪਾਂ ਚੱਲਦੇ ਹਾਂ ਫੋਟੋ ਵਾਲੇ ਕੋਲੇ। ਗੱਡੀ ਦਾ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਪਾਸਿਓਂ। ਡੀਜ਼ਲ ਡੀਜ਼ਲ ਹੀ ਕਰਤਾ ਮੁੰਡੇ ਨੇ। ਇਹ ਨਾ ਮਹੀਨੇ ਕੁ ਬਾਅਦ ਡੀਜ਼ਲ ਨਾਲ ਧਵਾਈ ਲਿਆ ਕਰੋ, ਕਿਉਂਕਿ ਜਰ ਨਹੀਂ ਫੜਦੀ ਫਿਰ ਗੱਡੀ।
ਸਾਰਾ ਕੁਝ ਕਰਿਆ।
ਸੋਨੂੰ ਕੱਢ ਫਿਰ ਫੋਟੋ।
4 ਵੱਜ ਕੇ ਤੇ 27 ਮਿੰਟਾਂ ਨੂੰ ਮੰਦਿਰ 'ਚ ਵੜਿਆ ਇਹ।
ਨਿਕਲ ਗਈ ਫੋਟੋ ਆਪਣੀ।
ਹਾਂ, ਆਪਦੇ ਕੰਨੋਂ ਜ਼ੋਰ ਪੂਰਾ ਲਾਇਆ, ਪਰ ਉਹ ਤਾਂ ਕੁਦਰਤੀ ਬਸ।
ਲੈ ਵੀ ਹੁਣ ਕੁਆਲਿਟੀ ਚੈੱਕ ਕਰੋ, ਫੁੱਲ HD print. ਜੇ ਕਿਸੇ ਭਰਾ ਨੇ ਕਢਾਉਣਾ ਹੋਵੇ ਤੇ ਜਾਂ ਕੋਈ ਫੋਟੋ ਕਢਵਾਉਣੀ ਹੋਵੇ ਤਾਂ ਮੈਸੇਜ ਕਰ ਸਕਦਾ ਹੈਗਾ ਤੇ ਆਪਾਂ ਬੱਸ ਰਾਹੀਂ ਭੇਜ ਦਾਂਗੇ। ਬਹੁਤ ਸੋਹਣੀ ਜੀ ਪ੍ਰਿੰਟ, ਬਹੁਤ ਵਧੀਆ ਨਾ। ਜੇ ਕਿਸੇ ਭਰਾ ਨੂੰ ਚਾਹੀਦੇ ਹੁਣ ਤਾਂ ਮੈਸੇਜ ਕਰ ਲਿਓ, ਕੋਈ ਗੱਲ ਨਹੀਂ, ਆਪਾਂ ਭੇਜ ਦਾਂਗੇ। ਲੈ ਵੀ ਕੁੰਡਾ ਖੋਲ੍ਹਦੇ ਹੁਣ ਇਹਦਾ। ਆਹ ਕੋਕੇ ਜੇ ਵੀ ਖੋਲ੍ਹ ਲਏ, ਦੋ ਲੱਗੇ ਹੋਏ ਸੀ, ਕੁੰਡਾ ਵੀ ਖੋਲ੍ਹ ਲਿਆ, ਹੁਣ ਵਧੀਆ ਲੱਗ ਜੂ। ਆਉਂਦੀ ਪੂਰੀ?
ਹਾਂ ਹਾਂ, ਇੱਥੇ ਲਾਵਾਂ ਕਰਕੇ ਇਹਦੇ।
ਬਸ ਠੀਕ ਹੈ,
ਕਿਵੇਂ ਲੱਗੂ ਭੈਣੇ ਤੇਰਾ?
ਖੜ ਜਾ, ਚੁੱਪ ਕਰ, ਚੰਗਾ ਚੁੱਪ ਕਰ।
ਮੈਨੂੰ ਫੜਾ ਮੈਂ
ਲੈ ਵੀ ਹੁਣ ਆਪਾਂ ਨਾਗੀ ਕੋਲੇ ਪਹੁੰਚ ਗਏ ਹੈਗੇ, ਨਾਗੀ ਲਾਊਗਾ ਆ। ਹੁਣ ਚੈੱਕ ਕਰਿਓ ਪੂਰੀ ਆਪਣੇ ਉਹ ਕਰਦੀ ਪ੍ਰੋਪਰ ਜਿਹੜੀ ਗੁਣੀਏ 'ਚ ਹੋਵੇ ਕੰਮ,
ਗੁਣੀਏ ਜੀ ਕਰਾਂਗੇ।
ਨਾ ਉੱਪਰ ਨਾ ਛੋਟ ਥੱਲੇ। ਪ੍ਰਿੰਟ ਚੈੱਕ ਕਰੋ। ਆ ਬੱਦਲ ਜੇ ਅਸੀਂ ਲੱਭ ਕੇ ਲਾਏ ਫਿਰ ਮਗਰ।
ਅੱਛਾ, ਇਹ ਬਾਅਦ ਚ ਲਾਏ ਹੈਗੇ ਇਹ?
ਹਾਂ ਮਗਰੋਂ।
ਇਹਨੇ ਲਾਏ ਹੋਣਗੇ ਗਾੜੀ ਨੇ। ਬਹੁਤ ਜੁਗਾੜੀ ਹੈ ਇਹ ਬੰਦਾ।
ਲੈ ਵੀ ਫੋਟੋ ਐਡਿਟ ਆ ਬੰਦੇ ਨੇ ਕਰੀ ਐ, ਚਪੇਈ ਆ ਬੰਦੇ ਨੇ ਐ, ਲਵਾਈ ਮੈਂ ਐ, ਲਵਾਈ ਮੈਂ ਐ।
ਪੇਸਟ ਹੋਰ ਕੋਈ ਕਰੀਏ। ਯੋਗਦਾਨ ਸਾਰਿਆਂ ਦਾ ਹੀ ਹੈਗਾ।
ਹਾਂ।
ਆ ਫੋਟੋ ਮਿਲ ਗਈ ਸੀ ਤੈਨੂੰ ਓਏ? ਥੋੜਾ ਜਿਹਾ ਪ੍ਰਿੰਟ ਚ ਨਾ ਉਹ ਹੈਗੀ ਆ, ਪਰ ਠੀਕ ਹੈ।
ਕੀ ਹੈ?
ਦੂਰ ਦੇਖਣ ਸਹੀ ਲੱਗਦੀ ਹੈਗੀ।
ਕੀ ਕੁਆਲਿਟੀ ਥੋੜੀ ਜਿਹੀ ਘੱਟ ਹੈ?
ਹਾਂ, ਨਹੀਂ, ਇਹ ਰਮਨ ਤੋਂ ਹੀ ਕਢਾ ਕੇ ਲਿਆਏ ਹੋ?
ਲੱਗ ਗਈ ਪੂਰੀ ਬਸ।
ਨਾ ਹਜੇ ਆ। ਪਹਿਲੇ ਤਾਂ ਐਂ ਦੱਸੋ। ਮੈਂ ਲਾ ਕੇ ਦਵਾਂ, ਮੈਂ ਪਾ ਰੱਖੇ ਥੱਲੇ।
ਵਿੱਕੀ, ਇਹ ਕੀ ਕਰ ਰਿਹਾ ਹੈਗਾ ਤੂੰ?
ਕੌਣ ਸੀ ਕਲਰ ਕੀ ਚੱਡੀ ਪਹਿਨੀ ਹੈ?
ਲੈ ਵੀ ਇੱਕ ਤਾਂ ਨੰਬਰ ਪਲੇਟ ਦਾ ਫਰੇਮ ਟੁੱਟ ਗਿਆ ਸੀਗਾ
ਉਹ ਗੁਰੂਆ, ਆ
ਤੇ ਇੱਕ ਇੱਥੇ ਪੈ ਗਿਆ ਸੀ ਬੂਟ ਦਾ ਨਿਸ਼ਾਨਾ, ਝਰੀਟ ਥੋੜਾ ਜਿਹਾ ਉਹ ਪੈ ਗਈ।
ਇਹ ਸ਼ਰਲਾ ਮਾਰ ਰਿਹਾ ਸੀ, ਸ਼ਰਲਾ ਮਾਰ ਰਿਹਾ।
ਕੀ ਕਰੇਗਾ? ਇੱਥੇ ਕਰਾਉਣੇ ਕਿ ਰਮਿੰਗ ਥੋੜੀ ਜਿਹੀ, ਰਮਿੰਗ ਨਾਲ ਹੀ ਸਹੀ ਹੋ ਜਾਊਗਾ। ਇੱਥੇ ਨਾ ਨਿਸ਼ਾਨ ਪੈ ਰਿਹਾ ਹੈਗਾ ਥੋੜਾ ਜਿਹਾ।
ਮੈਲੇ ਨਹੀਂ।
ਇੱਥੇ ਨਿਸ਼ਾਨ ਪੈ ਗਏ ਸੀ, ਇੱਕ ਟੁੱਟ ਗਈ ਸੀ ਮੂਹਰਲੀ ਨੰਬਰ ਪਲੇਟ ਦਾ ਫਰੇਮ, ਇਹ ਨਵਾਂ ਲਵਾ ਰਹੇ ਆ ਤੇ ਉਹਦੀ ਰਮਿੰਗ ਹੋ ਜੂ ਥੋੜੀ ਜਿਹੀ। ਤੇ ਬਾਕੀ ਫੋਟੋ ਤੁਸੀਂ ਦੇਖ ਹੀ ਸਕਦੇ ਹੋਗੇ। ਇਹ ਫੋਟੋ ਲਵਾਈ ਆਪਾਂ ਫੁੱਲ ਕੁਆਲਿਟੀ ਦੀ। ਲੈ ਵੀ ਸਾਰਾ ਕੰਪਲੀਟ ਹੋ ਗਿਆ। ਇਹ ਨੰਬਰ ਪਲੇਟ ਟੁੱਟ ਗਈ ਸੀ ਇੱਥੋਂ, ਆਹ ਫਰੇਮ ਜਾਈ ਵੀ ਨਵਾਂ ਲੱਗ ਗਿਆ ਤੇ ਸ਼ੀਸ਼ਾ ਆਪਣਾ ਸੋਨੂ ਨੇ ਕੱਸ ਕੇ ਜਮਾ ਨਾਲ ਲਾਤਾ। ਜਦੋਂ ਰੰਗ ਕਰਾਈ ਸੀਗੀ ਪੂਰੀ ਜਾਮ ਹੋ ਰਹੀ ਸੀਗੀ ਇਹ, ਹੁਣ ਸੋਨੂ ਨੇ ਪੂਰੇ ਤਰੀਕੇ ਨਾਲ ਇਹਨੂੰ ਨਾਲ ਲਾਤਾ ਸੋਨੂ ਨੇ, ਹੁਣ ਨਹੀਂ ਇਹਦੇ ਤੇ ਹਵਾ ਹੁਵਾ ਪੈਂਦੀ। ਫੁੱਲ ਕੱਸਿਆ ਗਿਆ,
ਨਟ ਲੁੱਕ ਗਿਆ ਯਾਰ, ਨਟ ਹੈਗਾ ਨਾ
ਚਲ ਕੋਈ ਨਹੀਂ,
ਨਟ ਨਾਲ ਪੁੱਛੇਗਾ ਨਟ ਨਾਲ ਕੀ ਕੋਲੋਂ
ਬਸ ਕਿਰਾਇਆ ਹੀ ਲਾ ਦੇ, ਇੱਕ ਅੱਧੇ ਨਟ ਨਾਲ ਕੁਛ ਨਹੀਂ ਹੁੰਦਾ ਨਾ।
ਦੋਨੇ ਨਟ ਨਹੀਂ ਕੱਸੇ ਗਏ।
ਲੈ ਵੀ ਸਾਰਾ ਕੰਮ ਹੋ ਗਿਆ ਪ੍ਰੋਪਰ ਤੇ ਜਿਹੜੇ ਨਟ ਨੂਟ ਕਸਣ ਵਾਲੇ ਸੀ ਸਾਰੇ ਕੱਸਤੇ ਆ, ਸ਼ੀਸ਼ੇ ਸ਼ੂਸ਼ੇ ਦੇ ਆ ਵੀ ਕੱਸਤੇ, ਸਾਰਾ ਪ੍ਰੋਪਰ ਕੰਮ ਹੋ ਗਿਆ। ਮੈਟ ਹੈਗੇ, ਕੱਲ੍ਹ ਨੂੰ ਸੁਕਾ ਕੇ ਸਾਰੀ ਫਿਰ ਮੈਟ ਪਾਵਾਂਗੇ ਆਪਾਂ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਸੋਨੂੰ ਜੀ ਤਿਆਰੀ ਹੈ ਫਿਰ ਪਰਸੋਂ ਦੀ?
ਸਮਾਨ ਲੈ ਕੇ ਪੂਰਾ ਪੂਰਾ
ਫੁੱਲ ਤਿਆਰੀ ਹੈ? ਆ ਦੋ ਚੀਜ਼ਾਂ ਨੇ ਖੋਲਤੀਆਂ, ਇਹ ਕਹਿੰਦਾ ਖੋਲ ਹੀ ਲੈਨੇ, ਲੋੜ ਹੈ ਨਹੀਂ ਇਹਦੀ।
ਲੋੜ ਹੈ।
ਚਲੋ ਫਿਰ। ਲੈ ਵੀ ਮਿੱਤਰੋ, ਫਾਈਨਲੀ ਆਪਾਂ ਘਰੇ ਪਹੁੰਚ ਗਏ ਗੱਡੀ ਗੁੱਡੀ ਧਵਾ ਕੇ, ਤੇ ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ। ਤੇ ਸਵੇਰੇ ਆਪਾਂ ਮੈਟ ਮੂਟ ਪਾ ਕੇ ਝੰਡਾ ਝੁੰਡਾ ਲਾ ਕੇ ਦਾਂਗੇ, ਕੱਲ੍ਹ ਨੂੰ ਸਾਰਾ ਪ੍ਰੋਪਰ ਤਿਆਰ ਹੋ ਜੂ ਗੱਡੀ। ਤੇ ਪਰਸੋਂ ਆਪਾਂ ਚੱਲਦੇ ਹਾਂ 25 ਤਰੀਕ ਨੂੰ, ਤੇ ਦੋ ਚਾਰ ਭਰਾ ਆਪਣੇ ਹੋਰ ਨਾਲ ਜਾ ਰਹੇ ਨੇ ਤੇ ਉਹਦੀ ਆਪਾਂ ਵੀਡੀਓ ਪ੍ਰੋਪਰ ਪਾਵਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਆਪਾਂ ਲਾਸਟ ਇੱਥੇ ਕਰਦੇ ਹਾਂ ਐਂਡ।